ਸਰਕਾਰਾਂ ਦਾ ਕੰਮ ਹੁੰਦਾ ਹੈ ਸੁਸਾਇਟੀ ਦੇ ਵਿੱਚ ਹਰੇਕ ਨੂੰ ਤਰੱਕੀ ਦਾ ਮੌਕਾ ਮਿਲੇ, ਅੱਗੇ ਵਧਣ ਦਾ ਮੌਕਾ ਮਿਲੇ। ਆ ਇੱਕ ਮੁੰਡਾ ਆ ਕੇ ਮੈਨੂੰ ਕਹਿੰਦਾ ਮੇਰੀ ਤੀਜੀ ਨੌਕਰੀ ਹੈ, ਇਹਦਾ ਮਤਲਬ ਮੌਕੇ ਮਿਲ ਰਹੇ ਨੇ। ਇਹ ਤੋਂ ਪਹਿਲਾਂ ਇੱਕ ਇੱਕ ਮੌਕਾ ਵੀ ਨਹੀਂ ਮਿਲਿਆ, ਹੁਣ ਦੋ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਗਏ।
ਮੇਰਾ ਨਾਮ ਹੈ ਮਨਦੀਪ ਸਿੰਘ ਤੇ ਮੈਂ ਵੇਰਕਾ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਹਾਂ ਤੇ ਹਾਲ ਹੀ ਵਿੱਚ ਮੇਰੀ ਨਿਯੁਕਤੀ ਬਤੌਰ M L T grade two C H C Khemkaran ਵਿਖੇ ਹੋਈ ਹੈ ਤੇ ਮੈਂ ਬਹੁਤ ਹੀ ਧੰਨਵਾਦ ਕਰਨਾ ਚਾਹੁੰਦਾ ਮਾਨ ਸਰਕਾਰ ਦਾ, ਜਿਨ੍ਹਾਂ ਨੇ ਕਿ ਇਹ ਮੌਕਾ ਦਿੱਤਾ। ਜੁਲਾਈ ਅਗਸਤ ਵਿੱਚ ਇਹਦਾ ਐਗਜ਼ਾਮ ਨਿਕਲਿਆ ਤੇ ਸਤੰਬਰ ਵਿੱਚ ਮੇਰੀ ਪਹਿਲੀ ਜੁਆਇਨਿੰਗ ਬਤੌਰ ਐਮ ਐਲ ਟੀ ਚੰਡੀਗੜ੍ਹ ਵਿਖੇ ਹੋਈ। ਉਸ ਤੋਂ ਤਿੰਨ ਮਹੀਨਿਆਂ ਬਾਅਦ ਹੀ ਇੱਕ ਪੇਪਰ ਮੇਰਾ ਹੋਰ ਕਲੀਅਰ ਹੋਇਆ, ਜਿਸ ਤੋਂ ਬਾਅਦ ਮੇਰੀ ਨਿਯੁਕਤੀ ਮੋਹਾਲੀ ਵਿੱਚ ਹੋਈ ਤੇ ਇਹ ਦਸ ਮਹੀਨਿਆਂ ਵਿੱਚ ਮੇਰੀ ਤੀਸਰੀ ਸਰਕਾਰੀ ਨੌਕਰੀ ਹੈ, ਜੋ ਕਿ ਮੈਨੂੰ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਮਿਲੀ ਹੈ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਮਾਨ ਸਰਕਾਰ ਦਾ ਤੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਇੱਕ ਰੱਟ ਫੜੀ ਬੈਠੇ ਨੇ ਕਿ ਪੰਜਾਬ ਵਿੱਚ ਨੌਕਰੀਆਂ ਨਹੀਂ ਹਨ, ਨੌਕਰੀਆਂ ਸਿਫਾਰਿਸ਼ ਤੇ ਮਿਲਦੀਆਂ ਹਨ। ਇੱਕ ਵਾਰ ਪੇਪਰ ਭਰ ਕੇ ਦੇਖੋ, ਆਪਣੀ ਮਿਹਨਤ ਨਾਲ ਪੇਪਰ ਨੂੰ ਪਾਸ ਕਰਕੇ ਦੇਖੋ, ਕਿਤੇ ਵੀ ਕੋਈ ਪੈਸਾ ਨਹੀਂ ਚੱਲਦਾ। ਜੇ ਮੈਂ ਹੁਣ ਦੀ ਗੱਲ ਕਰਾਂ ਤਾਂ ਮੇਰਾ ਹੁਣ ਤੱਕ ਇੱਕ ਰੁਪਿਆ ਵੀ ਕਿਤੇ ਨਹੀਂ ਲੱਗਾ ਤੇ ਇਹ ਸਰਕਾਰੀ ਨੌਕਰੀ ਮੈਨੂੰ ਆਪਣੀ ਮਿਹਨਤ ਦੇ ਦਮ ਤੇ ਹੀ ਮਿਲੀ ਹੈ। ਜਿਵੇਂ ਕਿ ਹਰ ਇੱਕ ਨੂੰ ਇੱਕ ਡਰ ਹੁੰਦਾ ਹੈ ਗ੍ਰੈਜੂਏਸ਼ਨ ਤੋਂ ਬਾਅਦ ਕਿ ਪਤਾ ਨਹੀਂ ਜੋਬ ਮਿਲਣੀ ਹੈ ਜਾਂ ਨਹੀਂ ਮਿਲਣੀ, ਉਹ ਫੋਬੀਆ ਇੱਕ ਮੈਨੂੰ ਵੀ ਸੀ। ਤੇ ਕਿਤੇ ਨਾ ਕਿਤੇ ਜਿਵੇਂ ਆਪਾਂ ਦੇਖ ਰਹੇ ਸੀ ਕਿ ਲੋਕਾਂ ਦਾ ਰੁਝਾਨ ਲਗਾਤਾਰ ਬਾਹਰ ਜਾਣ ਵੱਲ ਵੱਧ ਰਿਹਾ ਹੈ, ਠੀਕ ਆ, ਉਸ ਦਾ ਵੀ ਇੱਕ ਮੈਨੂੰ ਡਰ ਸੀਗਾ ਤੇ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਸੀ ਕਿ ਉੱਧਰ ਵੀ ਜਾਣਾ ਕੋਈ ਸੌਖਾ ਨਹੀਂ, ਕਿਉਂਕਿ ਉੱਧਰ ਵੀ ਬਹੁਤ ਖਰਚਾ ਹੁੰਦਾ ਹੈ। ਉਮੀਦ ਕਰਦਾ ਹਾਂ ਕਿ ਅੱਗੇ ਵੀ ਇਸ ਤਰ੍ਹਾਂ ਹੀ ਭਰਤੀਆਂ ਹੁੰਦੀਆਂ ਰਹਿਣਗੀਆਂ ਤਾਂ ਕਿ ਨੌਜਵਾਨ ਜੋ ਲਗਾਤਾਰ ਬਾਹਰ ਜਾ ਰਹੇ ਨੇ, ਉਹ ਬਾਹਰ ਨਾ ਜਾ ਕੇ ਇੱਥੇ ਹੀ ਸਰਕਾਰੀ ਨੌਕਰੀਆਂ ਲੈ ਕੇ ਤੇ ਆਪਣਾ ਫਿਊਚਰ ਇੱਥੇ ਹੀ ਬਣਾ ਸਕਣ। ਤੇ ਇਹ ਤਾਂ ਹੀ ਸੰਭਵ ਹੋ ਸਕਿਆ ਕਿਉਂਕਿ ਮਾਨ ਸਰਕਾਰ ਨੇ ਇਹ ਪਾਰਦਰਸ਼ੀ ਉਪਰਾਲਾ ਕੀਤਾ ਹੈ। ਇਸ ਤਰ੍ਹਾਂ ਹੀ ਨਿਯੁਕਤੀਆਂ ਮਿਲਦੀਆਂ ਰਹਿਣਗੀਆਂ ਤਾਂ ਕਿ ਉਹ ਬਾਹਰ ਦਾ ਰੁਝਾਨ ਛੱਡ ਕੇ ਆਪਣੇ ਘਰਾਂ ਵਿੱਚ ਰਹਿ ਕੇ ਹੀ ਪੰਜਾਬ ਨੂੰ ਤਰੱਕੀ ਦੇ ਰਾਹ ਵੱਲ ਤੋਰਨ।